ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਕੰਮ ਕਰਤਾ ਸੀ ਆਉਣ ਸਾਰ ਪਹਿਲਾਂ ਹੀ, ਪੰਜਾਬ ਦੇ ਵਿੱਚ ਅਸੀਂ ਇਹ ਲਾਗੂ ਕਰ ਦੇਣਾ, ਬਸ ਕੁਛ ਅੱਧ ਪਚੱਧ ਹੋ ਗਿਆ। ਹਰ ਕੰਮ ਵਾਸਤੇ ਟੀਚਰ ਦੀ ਡਿਊਟੀ ਲੱਗਦੀ ਸੀ। ਵੋਟਾਂ ਗਿਣਨੀ ਹੈ, ਚਲੋ ਟੀਚਰ, ਵੋਟਾਂ ਪਵਾਉਣੀ ਹੈ, ਚਲੋ ਟੀਚਰ। ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ, ਚਲੋ ਜੀ ਮਾਸਟਰਾਂ ਦੀ ਡਿਊਟੀ ਲਾ ਦਿਓ, ਕੌਣ ਕੌਣ ਆਉਂਦੇ ਨੇ, ਕੌਣ ਕਰੋਨਾ ਵਾਲਾ ਕੌਣ, ਮਾਸਟਰਾਂ ਨੂੰ ਕੀ ਪਤਾ, ਡਾਕਟਰਾਂ ਦੀ ਡਿਊਟੀ ਲਾਓ ਉੱਥੇ। ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ। ਤਾਂ ਮਨੀਸ਼ ਸਿਸੋਦੀਆ ਜੀ ਨੇ, ਸਿੱਖਿਆ ਮੰਤਰੀ, ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ ਜਿਨ੍ਹਾਂ ਨੂੰ ਕਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ, ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰੂਲ ਕਰਤਾ, ਟੀਚਰ ਜਿਹੜਾ ਪੜ੍ਹਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰੂਗਾ, ਸਿਰਫ ਪੜ੍ਹਾਈ ਉਹ ਤੋਂ ਉਹਦਾ ਕੰਸੰਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ, ਨਹੀਂ ਤਾਂ ਹੋਰ ਸਾਰੇ ਕੰਮ। ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ ਕਦੇ ਆਉਂਦੀਆਂ, ਜਨਗਣਨਾ ਕਰਾਉਣੀ ਆ, ਫਲਾਨਾ ਧਮਕਾ। ਸਕੂਲ 'ਚ ਹੈਡਮਾਸਟਰ ਦੀ ਡਿਊਟੀ, ਉਹਦੀ ਸਕੂਲ 'ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ, ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ, ਕਿਤੇ ਪੱਖਾ ਨਹੀਂ ਚੱਲਦਾ ਜੀ, ਕਿਤੇ ਫਿਊਜ਼ ਉੱਡ ਗਿਆ ਜੀ, ਕੋਈ ਰਾਤ ਤਾਰਾਂ ਵੱਢ ਗਿਆ ਜੀ। ਇਹ ਕੰਮ ਹੈਡਮਾਸਟਰ ਦਾ ਥੋੜ੍ਹੀ ਹੋਣਾ ਚਾਹੀਦਾ ਜਾਂ ਪ੍ਰਿੰਸੀਪਲ ਦਾ। ਅਸੀਂ ਫਿਰ ਸਟੇਟ ਮੈਨੇਜਰ, ਜਾਣੀ ਕਿ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ, ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੋਊਗਾ। ਕੋਈ ਟੀਚਰ ਆਇਆ, ਕੋਈ ਹੋਰ ਕੋਈ ਦਿੱਕਤ ਤਾਂ ਨਹੀਂ ਆ ਰਹੀ ਪੜ੍ਹਾਈ ਵਾਲੀ, ਪੜ੍ਹਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਾਹਿਬ ਦੀ ਹੋਊ। ਫਿਰ ਸਕੂਲ ਜਿਹੜਾ ਪਵਿੱਤਰ ਜਗ੍ਹਾ ਕਹਿੰਦੇ ਆਪਾਂ, ਵਿੱਦਿਆ ਦਾ ਮੰਦਿਰ ਕਹਿੰਦੇ ਹਾਂ, ਸਕੂਲ 'ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ, ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ। ਕੌਣ ਕੌਣ ਆਉਂਦੇ ਉੱਥੇ? ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ 'ਚ ਛੁੱਟੀ ਤੋਂ ਬਾਅਦ, ਉਹ ਉੱਥੇ ਕੋਈ ਕੋਈ ਗਲਤ ਮਲਤ ਅਸ਼ਲੀਲ ਚੀਜ਼ਾਂ ਲਿਖ ਜਾਂਦੇ ਆ ਕੰਧਾਂ ਤੇ। ਤੇ ਅਸੀਂ ਉਹਦੇ ਵਾਸਤੇ ਵੀ ਅਸੀਂ ਰੱਖਿਆ ਕਿ ਸਕੂਲ ਤੋਂ ਬਾਅਦ 'ਚ ਵੀ ਨਾ ਕੇਅਰ ਟੇਕ ਕਰਨ ਵਾਸਤੇ ਬੰਦੇ ਰੱਖੀਏ ਆਪਾਂ। ਕਈ ਵਾਰੀ ਬੱਚੇ ਇਹੋ ਜਿਹੀ ਉਮਰ ਹੁੰਦੀ ਹੈ ਨੌਵੀਂ ਦਸਵੀਂ, ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ। ਉਹ ਆਪਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ੍ਹ ਨੂੰ ਫਲਾਨੇ ਬਾਥਰੂਮ ਦੀ ਚੌਥੀ ਇੱਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੁੜੀ ਦੱਬ ਜਿਓ। ਇੱਦਾਂ ਦੇ ਵੀ ਸਾਨੂੰ ਸਾਡੇ ਕੋਲੇ ਆਏ ਕੇਸ ਕਿ ਆਉਂਦਾ ਕਿੱਥੋਂ ਆ ਸਕੂਲ 'ਚ? ਉਹ ਕਹਿੰਦੇ ਜੀ ਰਾਤ ਨੂੰ ਆਉਂਦੇ ਆ, ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜਿਓ, ਪੰਜਵੀਂ ਇੱਟ ਥੱਲੇ ਇੱਟਾਂ ਪਈਆਂ। ਮੈਂ ਕਿਹਾ ਯਾਰ ਆਪਣੇ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ। ਫਿਰ ਅਸੀਂ ਸਮਝਾਇਆ ਬੱਚਿਆਂ ਨੂੰ, ਕਾਉਂਸਲਿੰਗ ਵੀ ਕੀਤੀ। ਤੇ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ 'ਚ ਵੀ ਟੇਕ ਕੇਅਰ ਹੋਊਗੀ। ਫਿਰ ਵੀਹ ਲੱਖ ਪੇਰੈਂਟਸ ਨੇ, ਜਿਹੜੀਆਂ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਨੇ, ਅਧਿਆਪਕ ਮਾਪੇ ਮਿਲਣੀ ਪੰਜਾਬੀ ਚ ਕਹਿ ਦਿੰਦੇ ਆ, ਇਸ ਵਾਰ ਵੀਹ ਲੱਖ ਮਾਪਿਆਂ ਨੇ ਉਹ 'ਚ ਹਿੱਸਾ ਲਿਆ, ਸਰਕਾਰੀ ਸਕੂਲਾਂ ਦੇ ਵੀਹ ਲੱਖ ਨੇ। ਉਹ ਮੈਨੂੰ ਜਦੋਂ ਮੈਂ ਸ਼ਹਿਰ ਚ ਆਇਆ ਨਵਾਂ ਨਵਾਂ।